ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ, ਬਹੁਰ ਨਾ ਲਾਗੇ ਡਾਰ।
ਮਾਨਸ ਜਨਮ ਦੁਲੰਭ ਹੈ, ਕਬੀਰ ਕਹਿੰਦਾ ਮਨੁੱਖਾ ਜਨਮ ਨਹੀਂ ਮਿਲਦਾ। ਮਾਨਸ ਦਾ ਮਤਲਬ ਮਨੁੱਖਾ ਜਨਮ, ਇਸਤਰੀ ਨਹੀਂ ਹੁੰਦੀ ਵਿੱਚ। ਮਾਨਸ ਮਾਨਸ ਤੋਂ ਹੀ ਮਨੁੱਖ ਬਣਿਆ ਹੈ ਲਫ਼ਜ਼, ਮਨੁੱਖ ਤੋਂ ਮਾਨਸ ਬਣਿਆ ਹੈ। ਜਿਹੜੇ ਅਰਥ ਕਰਦੇ ਨੇ ਮਾਸ ਦਾ ਬਣਿਆ, ਮਾਸ ਦੇ ਤਾਂ ਫਿਰ ਸਾਰੇ 84 ਲੱਖ ਜੂਨ ਨੇ ਮਾਸ ਦੀ ਬਣੀ ਹੋਈ। ਫਿਰ ਮਾਸ ਔਰ ਸਾਗ ਨੂੰ ਤਾਂ ਮੰਨਦੀ ਨਹੀਂ Gurbani, ਫਿਰ ਤਾਂ ਮਾਸ ਔਰ ਸਾਗ ਦੇ ਵਿੱਚ ਹੀ ਨਹੀਂ ਫਰਕ ਮੰਨਦੀ Gurbani.
ਫਿਰ ਤਾਂ ਸਾਰੇ ਦੁਲੰਭ ਨੇ।
ਉਹ ਜੱਟਾਂ ਦੀਆਂ ਗੱਲਾਂ ਨੇ, ਉਹ ਜੱਟ ਨੇ ਜਿਹੜੇ। ਮਾਨਸ ਮਾਨਸ ਦਾ ਮਤਲਬ ਮਾਸ ਨਹੀਂ ਹੁੰਦਾ, ਮਨੁੱਖ ਤੋਂ ਮਾਨਸ ਬਣਿਆ ਹੈ।
ਜਨਮ ਦੁਲੰਭ ਹੈ,
ਮਾਨਸ ਜਨਮ
ਦੁਲੰਭ ਹੈ, ਹੋਏ ਨਾ ਬਾਰੇ ਬਾਰ,
ਦੁਲੰਭ ਹੈ, ਹੋਏ ਨਾ ਬਾਰੇ ਬਾਰ, ਬਾਰ ਬਾਰ ਨਹੀਂ ਮਿਲਦਾ ਹੈ। ਕੁਝ ਲੋਕ ਇਹ ਸਮਝਦੇ ਨੇ ਆਦਮੀ ਆਦਮੀ ਹੀ ਬਣਦਾ ਹਰ ਜੂਨ ਦੇ ਵਿੱਚ। ਹੁਣ ਵੀ ਬ੍ਰਹਮ ਕੁਮਾਰੀਆਂ ਹੀ ਬਣਦੀਆਂ ਨੇ, ਇਹ ਪਿੱਛੇ ਵੀ ਸੀ, ਬਹੁਤ ਸਾਰੇ ਧਰਮ ਸੀ ਇਹੋ ਜਿਹੇ ਪਿੱਛੇ, ਉਹਨਾਂ ਦੇ ਖਿਲਾਫ ਇਹ ਗੱਲ ਕਹੀ ਹੋਈ ਹੈ। ਕੋਈ ਉਹ ਜਿਹਾ ਗਿਆ ਹੋਊ ਕਬੀਰ ਨਾਲ ਚਰਚਾ ਕਰਦਾ ਹੋਊ ਵੀ ਦੁਬਾਰਾ ਦੁਬਾਰਾ ਮਾਨਸੇ ਜਨਮ ਹੋਈ ਜਾਂਦਾ, ਸਾਡਾ ਗੱਲ ਗਲਤ ਹੈ।
ਵੀ ਹੋਏ ਨਾ ਬਾਰੇ ਬਾਰ,
ਸਾਰੀਆਂ ਜੂਨਾਂ 'ਚ ਘੁੰਮਦਾ ਜੀਵ, ਪਸ਼ੂ ਪੰਛੀ ਬਿਰਖ ਅਸਥਾਵਰ ਬਹੁ ਜੋਨ ਪਰਮਿਆਤ ਭਾਰੀ।
ਫਿਰ ਪਛਤਾਵਾ
ਲੱਖ 84 ਜੋਨ ਉਪਾਈ ਮਾਨਸ ਕੋ ਪ੍ਰਭ ਦੀਨੀ ਵਡਿਆਈ।
ਦੇ ਵਡਿਆਈ।
ਉੱਥੇ ਮਾਨਸ ਮਨੁੱਖ ਹੈ, ਇਹਨੂੰ ਵਡਿਆਈ ਹੈ। ਰਾਜਾ ਹਮੇਸ਼ਾ ਆਦਮੀ ਬਣਦਾ ਬਣਦਾ ਆਇਆ। ਇੱਕ ਦਿਨ ਦਾ ਬੱਚਾ ਜੰਮਿਆ ਹੋਇਆ ਰਾਜਗੱਦੀ ਤੇ ਬਿਠਾਇਆ ਜਾ ਸਕਦਾ, ਔਰਤ ਨੂੰ ਰਾਜ ਨਹੀਂ ਦਿੱਤਾ ਜਾ ਸਕਦਾ ਕਦੇ ਵੀ। ਉਹ ਜਿਹੜੀ ਲక్ష్ਮੀ ਬਾਈ ਦਾ ਇਹ ਝਗੜਾ ਸੀ, ਉਹ ਕਹਿੰਦਾ ਵੀ ਇਹਨਾਂ ਦੇ ਜੇ ਲੜਕਾ ਹੈ ਨਹੀਂ, ਔਰਤ ਨੂੰ ਰਾਜ ਨਹੀਂ ਦਿੱਤਾ ਜਾ ਸਕਦਾ। ਜਾਂ ਤਾਂ ਇਹਨਾਂ ਦੇ ਵਿੱਚ ਕੋਈ ਲੜਕਾ ਹੋਵੇ, ਕੋਈ ਵੀ ਰਿਸ਼ਤੇਦਾਰੀ 'ਚ ਹੋਵੇ, ਉਹਨੂੰ ਰਾਜ ਮਿਲੂਗਾ, ਹੱਕਦਾਰ ਹੋਵੇ, ਤੇ ਨਹੀਂ ਤਾਂ ਗੌਰਮੈਂਟ ਦਾ ਰਾਜ ਹੋਊ। ਲੜਾਈ ਦਾ ਕਾਰਨ ਇਹ ਸੀਗਾ ਉੱਥੇ, ਹੋਰ ਕੀ ਸੀ।
ਇਸਤਰੀ ਤਾਂ ਰਾਣੀਓ ਬਣ ਸਕਦੀ ਹੈ।
ਹਾਂ, ਰਾਣੀ ਦਾ ਰਾਜਾ, ਉਹਦੇ ਘਰ ਵਾਲੀ ਰਾਣੀ ਹੁੰਦੀ। ਹਾਂਜੀ,
ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੇ ਬਾਰ,
ਮਾਨਸ ਜਨਮ ਦੁਲੰਭਾ ਹੋਏ ਨਾ ਬਾਰੇ ਬਾਰ, ਇਹ ਦੁਰਲਭ ਜਨਮ ਹੈ, ਬਾਰ ਬਾਰ ਨਹੀਂ ਮਿਲਦਾ ਹੈ। ਜੇ ਬਾਰ ਬਾਰ ਮਿਲੇ ਦੁਰਲਭ ਨਹੀਂ ਕਹਿ ਸਕਦੇ ਇਹਨੂੰ। ਬਾਰ ਬਾਰ ਮਿਲੇ ਦੁਰਲਭ ਕਾਹਦਾ?
ਜਿਉ ਬਨ ਫਲ ਪਾਕੇ ਭੋਇ ਗਿਰੇ,
ਜੋ ਬਲ ਫਲ ਬਣ ਫਲ ਪੱਕ ਕੇ ਭੋਇ ਗਿਰੇ, ਜਿਵੇਂ ਕਿਸੇ ਬਿਰਛ ਦਾ ਫਲ ਪੱਕ ਕੇ ਆਪੇ ਹੀ ਡਿੱਗ ਪੈਂਦਾ ਥੱਲੇ, ਫਿਰ ਦੁਬਾਰਾ ਡਾਲ ਨਹੀਂ ਲੱਗਦਾ।
ਭੋਇ ਗਿਰੇ, ਬਹੁਰ ਨਾ ਲਾਗੇ ਡਾਰ।
ਦੁਬਾਰਾ ਨਹੀਂ ਚਾਹੁੰਦਾ। ਇਸ ਕਰਕੇ ਮਾਨਸ ਜਨਮ ਵੀ ਹੈ, ਜਿੱਦਣ ਇਹਨੇ ਪੱਕ ਜਾਣਾ, ਦੁਬਾਰਾ ਨਹੀਂ ਫਿਰ ਮਿਲਣਾ। ਇਹ ਨਹੀਂ ਆ ਵੀ ਜਨਮ ਮਿਲੀ ਹੋ ਜਾਂਦਾ, ਇਹ ਤਾਂ ਚੱਲਦਾ ਹੀ ਸਿਲਸਿਲਾ। ਉਹ ਮੁਕਤੀ ਮੁਕਤੀ ਨੂੰ ਨਹੀਂ ਮੰਨਦੇ ਲੋਕ ਮਾਨਸ ਜਨਮ ਵਾਲੇ। ਉਹ ਕਹਿੰਦੇ ਆਦਮੀ ਆਦਮੀ ਬਣਦਾ ਰਹਿੰਦਾ, ਪਸ਼ੂ ਪਸ਼ੂ ਬਣਦੇ ਰਹਿੰਦੇ ਨੇ, ਮੁਕਤੀ ਵਾਲੀ ਕੋਈ ਗੱਲ ਹੀ ਨਹੀਂ ਵੈਸੇ। ਹਾਂ।